ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਸਵੇਰ ਦੇ 5:30, 5:45 ਦਾ ਟਾਈਮ ਸੀ, ਤਰੀਕ 22 ਅਗਸਤ, ਦਿਨ ਸ਼ੁੱਕਰਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਮੈਂ ਇੱਥੇ ਲੱਗੀ ਹੋਈ ਹਾਂ ਜੀ ਸਵੇਰ ਦੇ ਜਿਹੜੇ ਚਾਹ ਵਾਲੇ ਭਾਂਡੇ ਆ ਆਪਣੇ ਉਹ ਧੋਣ ਤੇ ਨਾਲ ਹੀ ਰੋਟੀ ਵਾਲਾ ਡੱਬਾ ਧੋਣ, ਕਿਉਂਕਿ ਫਿਰ ਮੈਂ ਰੋਟੀ ਲੱਗਣਾ ਗਾ। ਤੇ ਮੈਂ ਮਧਾਣੀ ਚਲਾਤੀ ਆ ਤੇ ਆਟਾ ਵੀ ਗੁੰਨ ਕੇ ਰੱਖਤਾ 15 ਕੁ ਮਿੰਟ ਵਾਸਤੇ। ਮੈਂ ਕਿਹਾ ਚਲੋ ਸੈੱਟ ਹੋ ਜਾਊਗਾ, ਉਦੋਂ ਬਾਅਦ ਇੱਕ ਵਾਰੀ ਮੁੱਕੀ ਫੇਰ ਆਪਾਂ ਦੇ ਲਾਂਗੇ। ਉਨੀ ਦੇਰ ਮੈਂ ਕਿਹਾ ਚਲੋ ਮੈਂ ਭਾਂਡੇ ਮਾਂਜ ਲਵਾਂ ਫਟਾਫਟ। ਤੇ ਜਿਹੜੀ ਆ ਦਹੀਂ ਵਾਲੀ ਕੁੱਜੀ ਆ ਇਹ ਵੀ ਮੈਂ ਖਾਲੀ ਕਰੀ ਸੀ। ਦਹੀਂ ਅੱਜ ਮੈਂ ਦੂਜੇ ਪਤੀਲੇ 'ਚ ਕੱਢ ਕੇ ਰੱਖਤੀ ਸੀਗੀ, ਤੇ ਕਿਉਂਕਿ ਭਾਂਡਾ ਹਨਾ ਰੋਜ਼ ਬਦਲਣਾ ਪੈਂਦਾ ਦਹੀਂ ਵਾਲਾ, ਨਹੀਂ ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਤੇ ਲਓ ਜੀ, ਇੱਥੇ ਮੈਂ ਆਟੇ ਨੂੰ ਵੀ ਦੁਬਾਰਾ ਮੁੱਕੀ ਦੇ ਲਈ ਤੇ ਮੈਂ ਕਿਹਾ ਚਲੋ ਨਾਲ ਦੀ ਨਾਲ ਹੀ ਪਰਾਤ ਵੀ ਧੋ ਦੇਵਾਂ, ਰੋਟੀ ਲੱਗਣ ਨੂੰ ਹਾਲੇ ਟਾਈਮ ਸੀਗਾ ਤੇ ਮੈਂ ਕਿਹਾ ਚਲੋ ਇਹ ਵੀ ਕੰਮ ਨਿਬੜ ਜੂਗਾ। ਭਾਂਡੇ ਨਾਲ ਦੀ ਨਾਲ ਧੁਲਦੇ ਰਹਿਣ ਹਨਾ ਤਾਂ ਛੇਤੀ ਕੰਮ ਨਿਬੜ ਜਾਂਦਾ। ਤੇ ਲਓ ਜੀ, ਇੱਥੇ ਮੈਂ ਅਰਮਾਨ ਦੇ ਡੈਡੀ ਦੀ ਵੀ ਚਾਹ ਬਣਾ ਕੇ ਥਰਮੋਸ 'ਚ ਪਾਤੀ ਸੀ ਤੇ ਨਾਲ ਹੀ ਪਾਤੀ ਸੀ ਕੱਪ 'ਚ। ਇਹਨਾਂ ਦੀ ਨਾ ਇੱਕ ਆਦਤ ਹੈ, ਜਦੋਂ ਇਹਨਾਂ ਨੇ ਰੋਟੀ ਖਾ ਕੇ ਸਕੂਲ ਲਈ ਤੁਰਨਾ ਇੱਕ ਵਾਰੀ ਚਾਹ ਘਰੇ ਪੀ ਕੇ ਤੁਰਨੀ ਆ। ਸੋ ਤਾਂ ਕਰਕੇ ਫਿਰ ਮੈਂ ਨਾਲ ਹੀ ਇਹਨਾਂ ਦੀ ਚਾਹ ਵੀ ਪਾ ਕੇ ਰੱਖਤੀ ਸੀ। ਇਹ ਲੱਗੇ ਹੋਏ ਸੀ ਗੱਡੀ ਧੋਣ, ਆਪਦੀ ਸਾਫ਼ ਕਰਨ ਮਤਲਬ। ਤੇ ਨਾਲ ਹੀ ਇੱਥੇ ਜੀ ਮੈਂ ਡੱਬਾ ਤਾਂ ਧੋਤਾ ਸੀ, ਮੈਂ ਕਿਹਾ ਚਲੋ ਪੋਣਾ ਵੀ ਫਟਾਫਟ ਧੋ ਕੇ ਪਾ ਦੇਵਾਂ। ਤੇ ਮੇਰੀ ਆਦਤ ਹੈ ਜੀ ਰੋਜ਼ ਡੱਬਾ ਤੇ ਪੋਣਾ ਬਦਲਣਾ, ਕਿਉਂਕਿ ਨਾ ਐ ਹੁੰਦਾ ਵੀ ਕਈ ਵਾਰੀ ਗਲਤੀ ਨਾਲ ਜਾਂ ਅਣਜਾਣੇ 'ਚ ਜੂਠੇ ਹੱਥ ਨਾਲ ਲੱਗ ਗਏ ਹੋਣ ਡੱਬੇ ਨੂੰ, ਸਵੇਰੇ ਫਿਰ ਡਾਲੀ ਵਾਲੇ ਬਾਬਾ ਜੀ ਨੇ ਆਉਣਾ ਹੁੰਦਾ ਹਨਾ, ਤੇ ਫਿਰ ਮਨ ਵਿੱਚ ਉਹ ਵਹਿਮ ਜਿਹਾ ਰਹਿੰਦਾ। ਸੋ ਤਾਂ ਕਰਕੇ ਤੇ ਪੋਣਾ ਮੈਂ ਨਾਲ ਦੀ ਨਾਲ ਤਾਂ ਧੋ ਦਿੰਦੀ ਹਾਂ, ਜੇ ਆਪਾਂ ਇਕੱਠੇ ਕਰਕੇ ਰੱਖਦੇ ਹਾਂ ਹਨਾ ਤਾਂ ਜਦੋਂ ਆਪਾਂ ਬਾਅਦ 'ਚੋਂ ਇਕੱਠੇ ਪੋਣੇ ਧੋਣ ਬਹਿੰਦੇ ਹਾਂ ਉਹਦੇ 'ਚ ਆਪਣਾ ਟਾਈਮ ਵੇਸਟ ਹੁੰਦਾ। ਨਾਲ ਦੀ ਨਾਲ ਕੰਮ ਨਿਬੜਦਾ ਜਾਵੇ ਉਹਦੇ ਵਰਗੀ ਰੀਸ ਨਹੀਂ। ਤੇ ਲਓ ਜੀ, ਹੁਣ ਮੈਂ ਆ ਗਈ ਸੀ ਬਾਹਰ ਤੇ ਇਹ ਨਾ ਮੇਰੀ ਲੱਸੀ ਕੱਲ੍ਹ ਵਾਲੀ ਬਚੀ ਹੋਈ ਸੀ ਤੇ ਮੈਂ ਇਹ ਨਾ ਪੀਪੀ ਲਾਈ ਹੋਈ ਆ ਇਹਦੇ ਵਾਸਤੇ ਕੇਨੀ ਜੀ, ਜਿਹੜੀ ਬੇਹੀ ਲੱਸੀ ਹੁੰਦੀ ਆ ਮੈਂ ਇਹ 'ਚ ਪਾ ਕੇ ਰੱਖ ਦਿੰਦੀ ਆ, ਕਿਉਂਕਿ ਫਿਰ ਜਿਹੜੇ ਆਪਣੇ ਹਨਾ ਸਬਜ਼ੀ ਵਾਲੇ ਬੂਟੇ ਆ ਉਹ 'ਤੇ ਆਪਾਂ ਸਪਰੇਅ ਨਹੀਂ ਕਰਦੇ, ਇਹਦਾ ਹੀ ਛਿੜਕਾਅ ਕਰਾਂਗੇ। ਅਗਰ ਕੋਈ ਪ੍ਰੋਬਲਮ ਆਈ ਤੇ ਇਹ ਇੱਕ ਤਰ੍ਹਾਂ ਦੀ ਜ਼ਹਿਰ ਹੀ ਬਣ ਜਾਂਦੀ ਆ ਲੱਸੀ ਜਿਹੜੀ ਹੁੰਦੀ ਨਾ ਬਹੁਤ ਜ਼ਿਆਦਾ ਖੱਟੀ ਹੋ ਕੇ, ਤੇ ਵਧੀਆ ਅਸਰ ਕਰਦੀ ਆ ਪੌਦਿਆਂ 'ਤੇ, ਤੇ ਨਾਲੇ ਆਪਣੀ ਸਿਹਤ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਤੇ ਲਓ ਜੀ, ਹੁਣ ਮੈਂ ਇੱਥੇ ਰੋਟੀ ਲਾਹ ਹਟੀ ਸੀ। ਰੋਟੀ ਲਾਹ ਕੇ ਨਾ ਮੈਂ ਟਿਫਨ ਵੀ ਪੈਕ ਕਰਤਾ ਸੀ ਅਰਮਾਨ ਦੇ ਡੈਡੀ ਦਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਲਾਲ ਜਿਹਾ ਟਿਫਨ ਪਿਆ ਗਾ। ਤੇ ਮੈਂ ਨਾਲ ਹੀ ਫਟਾਫਟ ਮੈਂ ਕਿਹਾ ਚਲੋ ਮੱਖਣੀ ਵੀ ਕੱਢ ਲਵਾਂ, ਤੇ ਮੈਂ ਕਿਹਾ ਵੀ ਚਲੋ ਇਹਨਾਂ ਨੇ ਲੱਸੀ ਪੀ ਕੇ ਜਾਣੀ ਹੋਊ, ਕਈ ਵਾਰੀ ਇਹ ਲੱਸੀ ਲੈ ਵੀ ਜਾਂਦੇ ਨੇ।
ਗਰਮੀ ਜ਼ਿਆਦਾ ਹੋਵੇ ਫਿਰ ਕਹਿ ਦਿੰਦੇ ਲੱਸੀ ਪਾ ਦੇ ਥੋੜ੍ਹੀ ਜਿਹੀ। ਤੇ ਆਹ ਜਿਹੜੀ ਕੇਨੀ ਹੈ ਜਿਹੜੀ ਪਲਾਸਟਿਕ ਦੀ ਜੀ, ਮੈਂ ਧੋ ਲਈ ਸੀ ਚੰਗੀ ਤਰ੍ਹਾਂ। ਤੇ ਇਹ ਵੀ ਮੇਰੀ ਆਦਤ ਆ ਵੀ ਇਹ ਵੀ ਰੋਜ਼ ਧੋ ਕੇ ਫੇਰ ਹੀ ਮੈਂ ਲੱਸੀ ਕੱਢਦੀ ਹਾਂ, ਕਿਉਂਕਿ ਨਾ ਫਿਰ ਐਂ ਹੁੰਦਾ ਵੀ ਖੱਟੀ ਜਿਹੀ ਸਮੈਲ ਆਉਣ ਲੱਗ ਜੂ, ਹੈ ਨਾ। ਜਿਹੜੀ ਖੱਟੀ ਚੀਜ਼ ਹੁੰਦੀ ਆ ਉਹ ਤਾਂ ਗਰਮੀਆਂ 'ਚ ਵੈਸੇ ਵੀ ਚਾਹੇ ਆਪਾਂ ਫਰਿੱਜ 'ਚ ਰੱਖ ਲਓ, ਹੈ ਨਾ, ਫਿਰ ਵੀ ਅਜੀਬ ਜਿਹੀ ਸਮੈਲ ਆਉਣ ਲੱਗ ਜਾਂਦੀ ਆ। ਤੇ ਤਾਂ ਕਰਕੇ ਫਿਰ ਮੈਂ ਧੋ ਕੇ ਲੱਸੀ ਕੱਢ ਕੇ ਢੱਕ ਕੇ ਫਰਿੱਜ 'ਚ ਰੱਖਤੀ ਸੀ ਵੀ ਤਾਂ ਕਿ ਜਿਹੜਾ ਦੁੱਧ 'ਚ ਵੀ ਨਾ ਅਸਰ ਜਾਵੇ, ਦੁੱਧ ਵੀ ਨਾ ਆਪਣਾ ਖੱਟਾ ਹੋਵੇ। ਤੇ ਹਮੇਸ਼ਾ ਖੱਟੀ ਚੀਜ਼ ਨਾ ਫਰਿੱਜ ਢੱਕ ਕੇ ਰੱਖਣੀ ਚਾਹੀਦੀ ਆ। ਤੇ ਲਓ ਜੀ, ਇੱਥੇ ਸਾਰੇ ਜਣੇ ਚਲੇ ਗਏ ਸੀ ਤੇ ਮੈਂ ਲੱਗ ਗਈ ਸੀ ਇੱਥੇ ਵਾਸ਼ਰੂਮ ਵਗੈਰਾ ਧੋਣ। ਤੇ ਜਦੋਂ ਮੈਂ ਵਾਸ਼ਰੂਮ ਧੋਣ ਲੱਗੀ, 5 ਕੁ ਮਿੰਟ ਬਾਅਦ ਲਾਈਟ ਵੀ ਚਲੀ ਗਈ। ਤੇ ਮੈਂ ਕਿਹਾ ਚਲੋ ਵੱਡੀ ਪਾਈਪ ਨਹੀਂ ਲਾਉਂਦੀ, ਛੋਟੀ ਨਾਲ ਹੀ ਧੋ ਲੈਂਦੀ ਹਾਂ, ਹਨਾ, ਕਿਉਂਕਿ ਇਹ ਵੀ ਮਨ 'ਚ ਸੀ ਵੀ ਅੱਜ ਟੈਂਕੀ ਨਹੀਂ ਭਰੀ। ਮੈਂ ਕਿਹਾ ਕਿਤੇ ਹੋਰ ਨਾ ਵੀ ਟੈਂਕੀ ਵੀ ਖਾਲੀ ਹੋ ਜੇ, ਫਿਰ ਪਾਣੀ ਤੋਂ ਬੈਠੇ ਰਹੀਏ। ਤੇ ਮੈਂ ਕੱਪੜੇ ਵੀ ਧੋ ਹਟੀ ਸੀ ਇੱਥੇ। ਕੱਪੜੇ ਹੁਣ ਆਪਣੇ ਜ਼ਿਆਦਾ ਹੈ ਨਹੀਂ ਸੀਗੇ, ਹਨਾ, ਉਦੋਂ ਤਾਂ ਚਲੋ ਤਾਂ ਜ਼ਿਆਦਾ ਇਕੱਠੇ ਹੋ ਗਏ ਸੀ। ਮੈਂ ਬਿਮਾਰ ਹੋਣ ਕਰਕੇ 2 ਦਿਨ ਮਸ਼ੀਨ ਲਾਈ ਹੋਈ ਨਹੀਂ ਸੀਗੀ। ਤੇ ਲਓ ਜੀ, ਵਾਸ਼ਰੂਮ ਵੀ ਮੈਂ ਧੋ ਹਟੀ ਸੀ ਤੇ ਇੱਥੇ ਮਸ਼ੀਨ ਵਾਲਾ ਥਾਂ ਧੋ ਰਹੀ ਸੀਗੀ। ਮੈਂ ਕਿਹਾ ਚਲ ਇਹ ਵੀ ਨਿਬੇੜ ਦੇਵਾਂ। ਮਸ਼ੀਨ ਨੂੰ ਆਸੇ-ਪਾਸੇ ਕਰਕੇ ਧੋ ਰਹੀ ਸੀ, ਬੜਾ ਨਾ ਇਹਦੇ ਟਾਇਰ ਜਿਹੇ ਥੱਲਿਓਂ ਮੈਨੂੰ ਲੱਗਦਾ ਘਸ ਗਏ, ਕਿਉਂਕਿ ਇੱਧਰ ਉੱਧਰ ਕਰਨ ਦੇ ਨਾਲ। ਤੇ ਮੈਂ ਅਰਮਾਨ ਦੇ ਡੈਡੀ ਨੂੰ ਵੀ ਕਿਹਾ ਸੀ, ਮੈਂ ਕਿਹਾ ਮੈਨੂੰ ਨਾ ਥੱਲੇ ਜਿਹੜਾ ਸਟੈਂਡ ਹੁੰਦਾ ਮਸ਼ੀਨ ਦਾ ਵੀ ਉਹ ਲਿਆ ਕੇ ਦਿਓ। ਪਹਿਲਾਂ ਜਿਹੜੀ ਮੇਰੀ ਪੁਰਾਣੀ ਮਸ਼ੀਨ ਸੀ ਜੀ, ਉਹਦੇ ਥੱਲੇ ਸਟੈਂਡ ਸੀਗਾ, ਉਹਦਾ ਨਾ ਸਟੈਂਡ ਦਾ ਮਤਲਬ ਕਿ ਜਰ ਲੱਗ ਲੱਗ ਕੇ ਇੱਕ ਟਾਇਰ ਜਿਹਾ ਟੁੱਟ ਗਿਆ ਸੀ, ਫਿਰ ਉਹ ਕਬਾੜ 'ਚ ਸੁੱਟਤਾ ਸੀ। ਤੇ ਇਹ ਕਹਿੰਦੇ ਸੀ, ਕਹਿੰਦੇ ਲਿਆ ਕੇ ਦਊਂਗਾ। ਮੈਂ ਕਿਹਾ ਚਲੋ ਉਹਦੇ ਨਾਲ ਨਾ ਵਧੀਆ ਮਸ਼ੀਨ ਸੰਭੀ ਰਹਿੰਦੀ ਹੈ, ਮਸ਼ੀਨ ਨਹੀਂ ਖਰਾਬ ਹੁੰਦੀ ਹੈ ਨਾ ਥੱਲਿਓਂ। ਤੇ ਲਓ ਜੀ, ਮੈਂ ਬਾਥਰੂਮ ਤਾਂ ਪਹਿਲਾਂ ਹੀ ਧੋਤਾ ਸੀ, ਵਾਸ਼ਰੂਮ ਵੀ ਧੋਤਾ ਗਿਆ ਤੇ ਮਸ਼ੀਨ ਵਾਲਾ ਥਾਂ ਵੀ ਧੋ ਲਿਆ। ਤੇ ਜਿਹੜਾ ਉਹ ਪਰਲੇ ਪਾਸੇ ਫਰਸ਼ ਆ ਉਹ ਮੈਂ ਛੱਡਤਾ ਸੀ, ਕਿਉਂਕਿ ਨਾ ਜਦੋਂ ਮੈਂ ਫਰਸ਼ ਧੋ ਰਹੀ ਸੀ ਲਾਈਟ ਆਈ ਨਹੀਂ ਸੀ, ਉਧਰੋਂ ਟੈਂਕੀ ਖਾਲੀ ਹੋ ਗਈ ਤੇ ਫਿਰ ਮੈਨੂੰ ਮਤਲਬ ਕਿ ਉਹ ਥਾਂ ਛੱਡਣਾ ਪਿਆ ਉਹਨਾਂ। ਤੇ ਫਿਰ ਉਦੋਂ ਬਾਅਦ ਮੈਂ ਆ ਗਈ ਸੀ ਘੰਟੇ ਡੇਢ ਘੰਟੇ ਬਾਅਦ ਲਾਈਟ, ਫਿਰ ਮੈਂ ਉਦੋਂ ਬਾਅਦ ਨਹਾਤੀ, ਕੱਪੜੇ ਕੁੱਪੜੇ ਬਦਲੇ ਦੁਬਾਰਾ। ਦਿਨ 'ਚ ਦੋ ਵਾਰੀ ਤਾਂ ਨਹਾ ਹਟੀ ਜੀ, ਤੀਜੀ ਵਾਰ ਰੋਟੀ ਲਾਹ ਕੇ ਆਥਣੇ ਫੇਰ ਨਹਾ ਕੇ ਕੱਪੜੇ ਬਦਲੇ। ਤੇ ਲਓ ਜੀ, ਇੱਥੇ ਟਾਈਮ ਹੋ ਗਿਆ ਸੀ ਆਥਣ ਦੇ 5 ਵੱਜ ਗਏ ਸੀ ਤੇ ਮੈਂ ਲੱਗੀ ਸੀ ਗਵਾਰੀ ਫਲੀ ਦੀ ਸਬਜ਼ੀ ਬਣਾਉਣ। ਜਿਹੜਾ ਸਰ੍ਹੋਂ ਦਾ ਤੇਲ ਆ ਮੈਂ ਪਹਿਲਾਂ ਹਨਾ ਪਾ ਕੇ ਕਲਕਾ ਕੇ ਚੰਗੀ ਤਰ੍ਹਾਂ ਰੱਖ ਲਿਆ ਸੀ, ਠੰਡਾ ਹੋ ਕੇ ਦੁਬਾਰਾ ਹੁਣ ਗੈਸ ਲਾਇਆ, ਕਿਉਂਕਿ ਜੇ ਗਰਮ ਗਰਮ ਦੇ ਵਿੱਚ ਹਨਾ ਆਪਾਂ ਤੜਕਾ ਪਾਉਂਦੇ ਹਾਂ, ਉਹ ਇੱਕਦਮ ਮੱਚ ਜਿਹੀ ਜਾਂਦਾ। ਤਾਂ ਕਰਕੇ ਫਿਰ ਮੈਂ ਸਰ੍ਹੋਂ ਦਾ ਤੇਲ ਹਮੇਸ਼ਾ ਥੋੜ੍ਹਾ ਠੰਡਾ ਕਰ ਲੈਂਦੀ ਹਾਂ ਕਲਕਾਉਣ ਤੋਂ ਬਾਅਦ। ਤੇ ਬਾਕੀ ਆਪਾਂ ਗਵਾਰੇ ਦੀ ਫਲੀ ਦੇ ਵਿੱਚ ਜਿਹੜੀ ਕੋਈ ਵੀ ਆਪਾਂ ਨਾ ਮਸਾਲਾ ਪਾਉਂਦੇ ਹਾਂ, ਨਾ ਹੀ ਇਹਦੇ ਵਿੱਚ ਲਸਣ ਤੇ ਨਾ ਅਦਰਕ ਪਾਉਂਦੇ ਹਾਂ। ਕਦੇ ਤੁਸੀਂ ਵੀ ਨਾ ਜਮਾਂ ਸਾਦੇ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ। ਸਰ੍ਹੋਂ ਦਾ ਤੇਲ ਦਾ ਮੈਂ ਤੜਕਾ ਲਾਇਆ ਤੇ ਪਿਆਜ਼ ਪਾ ਕੇ ਨਾਲ ਦੀ ਨਾਲ ਹੀ ਮੈਂ ਇਹਦੇ ਵਿੱਚ ਨੂਣ ਪਾਤਾ ਸੀ। ਨੂਣ ਨਾਲ ਦੀ ਨਾਲ ਪਾਉਣ ਨਾਲ ਪਿਆਜ਼ ਆ ਛੇਤੀ ਪੱਕ ਜਾਂਦੇ ਆ, ਕੱਚਾਪਨ ਜਿਹਾ ਨਹੀਂ ਰਹਿੰਦਾ ਪਿਆਜ਼ਾਂ ਦਾ, ਮਿਠਾਸ ਜਿਹੀ ਨਹੀਂ ਰਹਿੰਦੀ ਪਿਆਜ਼ਾਂ ਦੇ ਵਿੱਚ। ਤੇ ਇਹ ਤਰੀਕਾ ਮੈਨੂੰ ਮੇਰੀ ਦਾਦੀ ਨੇ ਦੱਸਿਆ ਸੀਗਾ। ਉਹ ਕਹਿੰਦੇ ਵੀ ਪਿਆਜ਼ਾਂ ਦੇ ਵਿੱਚ ਨਾਲ ਦੀ ਨਾਲ ਨੂਣ ਪਾਉਣ ਦੇ ਨਾਲ ਜਿਹੜੀ ਪਿਆਜ਼ਾਂ ਦੀ ਮਿਠਾਸ ਜਿਹੀ ਹੁੰਦੀ ਹੈ ਨਾ, ਉਹ ਛੇਤੀ ਖਤਮ ਹੋ ਜਾਂਦੀ ਹੈ, ਕੱਚਾਪਨ ਛੇਤੀ ਖਤਮ ਹੋ ਜਾਂਦਾ।
ਤੇ ਇੱਥੇ ਜੀ ਪਿਆਜ਼ ਥੋੜ੍ਹੇ ਭੁੱਜਣ ਤੋਂ ਬਾਅਦ ਇਹਦੇ ਵਿੱਚ ਮੈਂ ਪਾਤੀ ਸੀ ਲਾਲ ਮਿਰਚ ਤੇ ਨਾਲ ਹੀ ਪਾਤੀ ਸੀ ਹਲਦੀ। ਜਿਹੜੀ ਲਾਲ ਮਿਰਚ ਆ ਜੀ, ਇਹ ਵੀ ਆਪਣੀ ਬਾਜ਼ਾਰ ਵਾਲੀ ਆ। ਇਸ ਵਾਰੀ ਮੈਂ ਇਹ ਸੋਚਿਆ, ਮੈਂ ਕਿਹਾ ਮਿਰਚਾਂ ਦੇ ਬੂਟੇ ਨਾ ਜ਼ਿਆਦਾ ਲਾਵਾਂਗੇ, ਵੀ ਘਰ ਦੀਆਂ ਮਿਰਚਾਂ ਹੀ ਪਿਹਾਵਾਂਗੇ। ਤੇ ਅਰਮਾਨ ਦੇ ਡੈਡੀ ਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਮੈਨੂੰ ਤਿੰਨ ਚਾਰ ਬੂਟੇ ਤਾਂ ਆਪਾਂ ਲਾ ਲਏ, ਮੈਂ ਕਿਹਾ ਪੌਦ ਥੋੜ੍ਹੀ ਜਿਹੀ ਹੋਰ ਲਿਆ ਦਿਓ, ਕਿਉਂਕਿ ਬਾਜ਼ਾਰ ਵਾਲੀ ਮਿਰਚ ਨਹੀਂ ਵਧੀਆ ਹੁੰਦੀ ਹੈ ਨਾ, ਮਿਲਾਵਟ ਬਹੁਤ ਜ਼ਿਆਦਾ ਹੁੰਦੀ ਆ। ਤੇ ਆਹ ਹਲਦੀ ਵੀ ਜੀ ਬਾਜ਼ਾਰ ਵਾਲੀ ਆ, ਤੇ ਇੱਥੇ ਨਾ ਮੈਂ 2 ਚਮਚੇ ਪਾਤੇ ਸੀਗੇ ਤੇ ਫਿਰ ਵੀ ਮੈਨੂੰ ਘੱਟ ਲੱਗੀ। ਤੇ ਇਹਦੇ ਵਿੱਚ ਵੀ ਹਨਾ ਮਿਲਾਵਟ ਹੁੰਦੀ ਆ, ਜਿੰਨਾ ਮਰਜ਼ੀ ਇਹਨੂੰ ਪਾਈ ਜਾਓ, ਇੰਨਾ ਛੇਤੀ ਵਧੀਆ ਰੰਗ ਨਹੀਂ ਇਹ ਦਿੰਦੀ। ਤੇ ਫਿਰ ਮੈਂ ਟਮਾਟਰ ਪਾਉਣ ਤੋਂ ਬਾਅਦ 1 ਚਮਚ ਹਲਦੀ ਦਾ ਹੋਰ ਪਾਇਆ, ਕਿਉਂਕਿ ਮੈਨੂੰ ਐਂ ਲੱਗ ਰਿਹਾ ਸੀ ਵੀ ਘੱਟ ਆ। ਪਰ ਫਿਰ ਵੀ ਤੁਸੀਂ ਐਂ ਦੇਖ ਲਓ ਵੀ 3 ਚਮਚੇ ਹਲਦੀ ਦੇ ਪਾਉਣ ਤੋਂ ਬਾਅਦ ਵੀ ਜਦੋਂ ਮੈਂ ਸਬਜ਼ੀ ਪਾ ਕੇ ਹਿਲਾਈ ਹਨਾ ਸਬਜ਼ੀ, ਤਾਂ ਵੀ ਮੈਨੂੰ ਐਂ ਲੱਗਦਾ ਸੀ ਵੀ ਹਲਦੀ ਘੱਟ ਆ, ਵੀ ਚਿੱਟੀ ਜਿਹੀ ਰਹਿ ਗਈ। ਫਿਰ ਮੈਂ ਅਰਮਾਨ ਦੇ ਡੈਡੀ ਨੂੰ ਦਿਖਾਈ, ਮੈਂ ਕਿਹਾ ਵੀ ਦੇਖੋ ਵੀ ਹਨਾ ਹਲਦੀ ਬਿਲਕੁਲ ਨਹੀਂ ਵਧੀਆ, ਵੀ ਜਿਹੜੀ ਸੁਕਾਈ ਪਈ ਆ ਵੀ ਉਹ ਪਿਹਾ ਕੇ ਲਿਆ ਦਿਓ ਮੈਨੂੰ। ਤੇ ਮੈਂ ਕਾਫੀ ਦਿਨਾਂ ਤੋਂ ਕਹਿੰਦੀ ਹੁੰਦੀ ਹਾਂ, ਇਹ ਕਹਿੰਦੇ ਬਸ ਵੀ ਹੋਰ 10 ਕੁ ਦਿਨ ਰੁਕ ਜਾ, ਜਿਹੜੀਆਂ ਮੀਂਹ ਦਾ ਮੌਸਮ ਆ ਬਿਲਕੁਲ ਖਤਮ ਹੋ ਜਾਊਗਾ, ਫਿਰ ਆਪਾਂ ਪਿਹਾ ਲਿਆਵਾਂਗੇ। ਤੇ ਲਓ ਜੀ, ਇੱਥੇ ਆਪਣਾ ਤੜਕਾ ਵੀ ਬਿਲਕੁਲ ਪੱਕ ਗਿਆ, ਤੜਕੇ ਨੂੰ ਘਿਓ ਛੱਡਤਾ ਸੀਗਾ। ਤੇ ਹੁਣ ਮੈਂ ਇਹਦੇ ਵਿੱਚ ਪਾਤੀਆਂ ਕੱਟੀਆਂ ਹੋਈਆਂ, ਧੋ ਕੇ ਕੱਟ ਲਈਆਂ ਸੀ ਆਪਾਂ ਗਵਾਰੇ ਦੀਆਂ ਫਲੀਆਂ, ਤੇ ਫਰਿੱਜ 'ਚ ਰੱਖੀਆਂ ਹੋਈਆਂ ਸੀ ਇਹ, ਤੇ ਇਹ ਪਾਤੀਆਂ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹੇ ਜਿਹੇ ਆਲੂ, ਕਿਉਂਕਿ ਅਰਮਾਨ ਹਨਾ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ ਨਹੀਂ ਖਾਂਦਾ, ਉਹਨੇ ਆਲੂ ਆਲੂ ਕੱਢ ਕੇ ਹੀ ਖਾਣੇ ਆ। ਤੇ ਪਰ ਅਸੀਂ ਤਿੰਨੋਂ ਜਾਣੇ ਜਿਹੜਾ ਹੈਗਾ ਕੱਲੀਆਂ ਗਵਾਰੇ ਫਲੀਆਂ ਸਬਜ਼ੀ ਖਾ ਕੇ ਖੁਸ਼ ਆ, ਕਿਉਂਕਿ ਹਨਾ ਕੱਲੀਆਂ ਫਲੀਆਂ ਦੀ ਸਬਜ਼ੀ ਬਣਾਈ ਉਹ ਵੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਪਰ ਫਿਰ ਇਹ ਹੁੰਦਾ ਨਾ ਬੱਚੇ ਨੇ ਰੋਟੀ ਨਹੀਂ ਖਾਣੀ, ਫਿਰ ਇਹਦਾ ਕਰਕੇ ਸਾਨੂੰ ਆਲੂ ਵਿੱਚ ਪਾਉਣੇ ਪੈਂਦੇ ਆ। ਤੇ ਇਸ ਵਾਰੀ ਤਾਂ ਆਪਾਂ ਬਾਹਰੋਂ ਹੀ ਲਿਆਂਦੀਆਂ ਨੇ, ਤੇ ਇਹ ਤਾਂ ਹੈਗੀਆਂ ਵੀ ਹਾਈਬ੍ਰਿਡ ਸੀਗੀਆਂ ਗਵਾਰੇ ਦੀਆਂ ਫਲੀਆਂ। ਮੈਂ ਪਿਛਲੀ ਵਾਰ ਘਰੇ ਦੇਸੀ ਲਾਈਆਂ ਹੋਈਆਂ ਸੀ, ਤੇ ਦੇਸੀ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ ਨਾ, ਕੱਚੀਆਂ ਕੱਚੀਆਂ ਫਲੀਆਂ ਤੋੜ ਕੇ ਉਹਦੀ ਸਬਜ਼ੀ ਹੋਰ ਵੀ ਜ਼ਿਆਦਾ ਸਵਾਦ ਹੁੰਦੀ ਹੈ ਹਨਾ। ਇਹਨਾਂ ਤੇ ਫਿਰ ਵੀ ਰੇਹਾਂ ਸਪਰੇਹਾਂ ਛਿੜਕੀਆਂ ਹੁੰਦੀਆਂ, ਤੇ ਪਰ ਜਿਹੜੀ ਆਪਾਂ ਘਰੇ ਉਗਾਉਂਦੇ ਆ ਉਹ ਹਨਾ ਦੇਸੀ ਰੇਹ ਨਾਲ ਉਗਾਉਂਦੇ ਆ। ਤੇ ਲਓ ਜੀ, ਇੱਥੇ ਮੇਰੀ ਸਬਜ਼ੀ ਬਣ ਗਈ ਸੀ ਤੇ ਹੁਣ ਮੈਂ ਲੱਗ ਗਈ ਸੀ ਰੋਟੀ ਲਾਉਣ, ਤੇ ਟਾਈਮ ਹੋ ਗਿਆ ਸੀ ਇੱਥੇ 5:45 ਦਾ। ਆਪਾਂ 6, 6:15 ਵਜੇ ਰੋਟੀ ਖਾ ਲੈਂਦੇ ਹਾਂ, ਕਿਉਂਕਿ ਫਿਰ ਸਾਝਰੇ ਪੈ ਜਾਣਾ ਹੁੰਦਾ, ਸਾਝਰੇ ਫਿਰ ਉੱਠਣਾ ਹੁੰਦਾ ਹਨਾ, ਫਿਰ ਅੰਮ੍ਰਿਤ ਵੇਲਾ ਵੀ ਸਾਂਭਣਾ ਹੁੰਦਾ, ਉਹ ਵੀ ਜ਼ਰੂਰੀ ਆ ਆਪਣੇ ਲਈ ਹਨਾ। ਤੇ 8, 8:30 ਨੂੰ ਜੀ ਅਸੀਂ ਪੈ ਜਾਂਦੇ ਹਾਂ, ਤੇ 2 ਘੰਟੇ ਰੋਟੀ ਪਹਿਲਾਂ ਤਾਂ ਖਾਂਦੇ ਹਾਂ, ਕਿਉਂਕਿ ਰੋਟੀ ਖਾਣ ਸਾਰ ਕਦੇ ਵੀ ਪੈਣਾ ਨਹੀਂ ਚਾਹੀਦਾ, ਨਹੀਂ ਤਾਂ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ। ਰੋਟੀ ਹਜਮ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਤਾਂ ਕਰਕੇ ਆਪਾਂ ਸਦੇਹਾਂ ਰੋਟੀ ਲਵਾ ਲੈਂਦੇ ਹਾਂ ਤੇ ਸਦੇਹਾਂ ਹੀ ਖਾ ਲੈਂਦੇ ਹਾਂ। ਤੇ ਹੁਣ ਇੱਥੇ ਕਈ ਭੈਣਾਂ ਕਹਿਣਗੀਆਂ ਆਪਾਂ ਨੂੰ ਵੀ ਤੁਸੀਂ ਹਨਾ ਗੈਸ ਤੇ ਰੋਟੀ ਨਾ ਸੇਕੋ। ਹਾਂਜੀ, ਮੈਂ ਗੈਸ ਤੇ ਨਾ ਇੱਕ ਦਿਨ ਰੋਟੀ ਸੇਕੀ ਨਹੀਂ ਸੀ ਤੇ ਅਰਮਾਨ ਨੇ ਖਾਧੀ ਨਹੀਂ ਉਦਣ, ਕਹਿੰਦਾ ਮੰਮੀ ਮੈਨੂੰ ਤਾਂ ਵਧੀਆ ਨਹੀਂ ਲੱਗੀ, ਵੀ ਰੋਟੀ ਚੰਗੀ ਤਰ੍ਹਾਂ ਫੁੱਲੀ ਹੋਈ ਵਧੀਆ ਲੱਗਦੀ ਆ। ਤੇ ਫਿਰ ਮੈਨੂੰ ਫੇਰ ਇਹ ਤੇ ਲਾਉਣੀ ਪਈ ਇੱਦਾਂ ਹੀ। ਤੇ ਬਸ ਬਾਕੀ ਹੁਣ ਜੀ ਮੂਹਰੇ ਸਰਦੀਆਂ ਸ਼ੁਰੂ ਹੋ ਜਾਣੀਆਂ, ਹੁਣ ਤਾਂ ਆਪਾਂ ਚੁੱਲ੍ਹੇ ਤੇ ਰੋਟੀ ਲਾਇਆ ਕਰਨੀ ਆ, ਕਦੇ ਆਲੂ ਵਾਲੀ, ਕਦੇ ਮੂਲੀ ਵਾਲੀ, ਕਦੇ ਗੋਭੀ ਵਾਲੀ ਹਨਾ, ਤੇ ਕਦੇ ਸਾਗ, ਕਦੇ ਮੱਕੀ ਦੀ ਰੋਟੀ, ਕਦੇ ਮੇਥੇ ਦੀ।
ਇੱਦਾਂ ਕੰਮ ਚੱਲਦਾ ਰਹੂਗਾ। ਤੇ ਫਿਰ ਉਦੋਂ ਤਾਂ ਜ਼ਿਆਦਾਤਰ ਚੁੱਲ੍ਹਾ ਇਸਤੇਮਾਲ ਕਰਾਂਗੇ ਆਪਾਂ। ਤੇ ਬਾਕੀ ਨਾ ਆਪਣੀਆਂ ਕੁਛ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ ਵੀ ਦੀਦੀ ਤੁਸੀਂ ਇੰਨਾ ਸਾਝਰੇ ਉੱਠਦੇ ਹੋ, ਤੁਸੀਂ ਦਿਨੇ ਸੌਂਦੇ ਨਹੀਂ। ਹਾਂਜੀ, ਮੈਂ ਜ਼ਰੂਰ ਸੌਂਦੀ ਹਾਂ। ਬਹੁਤ ਸਾਝਰੇ ਦੀ ਸੇਵਾ ਗੁਰੂ ਸਾਹਿਬ ਨੇ ਬਖਸ਼ੀ ਹੋਈ ਆ, ਪਰਮਾਤਮਾ ਨੇ ਬਹੁਤ ਮਿਹਰ ਕੀਤੀ ਆ, ਬਹੁਤ ਮੋਤੀ ਪੁੰਨ ਕੀਤੇ ਆ ਇਹ ਸਮਾਂ ਲੈਣ ਵਾਸਤੇ, ਹੈ ਨਾ। ਮੈਂ ਇਹ ਸਮਝੂੰਗੀ ਨਹੀਂ, ਹਰ ਇੱਕ ਦੀ ਝੋਲੀ ਰੱਬ ਇਹ ਸਮਾਂ ਨਹੀਂ ਪਾਉਂਦਾ। ਤੇ ਫਿਰ ਮੈਂ ਜਿਸ ਟਾਈਮ, ਹੈ ਨਾ, ਬਾਬਾ ਜੀ ਲੱਗਦੇ ਆ ਪਾਠੀ, ਉਸ ਟਾਈਮ ਨੂੰ ਮੈਂ ਦੁਬਾਰਾ ਸੌਂ ਜਾਂਦੀ ਹਾਂ। ਘੰਟਾ, ਪੌਣਾ ਕੁ ਘੰਟਾ ਸਮਝ ਲਓ ਤੁਸੀਂ ਵੀ, ਅੱਧਾ ਪੌਣਾ ਘੰਟਾ ਫਿਰ ਮੈਂ ਸੌਂ ਜਾਂਦੀ ਹਾਂ। ਫਿਰ ਅਸੀਂ ਉੱਠਦੇ ਹਾਂ 4:45, 4:30, 4:45, ਫਿਰ ਮੈਂ ਉੱਠ ਜਾਂਦੀ ਹਾਂ, ਫਿਰ ਆਪਦੇ ਘਰ ਦੇ ਕੰਮਾਂ 'ਚ ਲੱਗ ਜਾਈਦਾ। ਤੇ 9-10 ਵਜੇ ਤੋਂ ਪਹਿਲਾਂ ਪਹਿਲਾਂ ਮੈਂ ਫਿਰ ਵਿਹਲੀ ਹੋ ਜਾਂਦੀ ਹਾਂ। ਕਈ ਵਾਰੀ ਤਾਂ 9 ਵੱਜ ਜਾਂਦੇ ਆ, 9:30 ਵੀ ਹੋ ਜਾਂਦੇ ਆ, ਤੇ ਨਹੀਂ ਤਾਂ ਮੈਂ 8:30, 8:45 ਨੂੰ ਆਮ ਜਿਹੀ ਗੱਲ ਆ ਵਿਹਲੀ ਹੋ ਜਾਂਦੀ ਹਾਂ। ਫਿਰ ਉਦੋਂ ਬਾਅਦ ਫਿਰ ਨਹਾ ਧੋ ਕੇ ਫਿਰ ਬਿੰਦ ਪੈ ਜਾਂਦੀ ਹਾਂ ਮੈਂ, ਕਿਉਂਕਿ ਸਾਰੇ ਗਏ ਹੁੰਦੇ ਆ, ਹੈ ਨਾ, ਉਦੋਂ ਫਿਰ ਮੈਂ ਘੰਟਾ ਡੇਢ ਘੰਟਾ ਸੌਂ ਜਾਂਦੀ ਹਾਂ। ਤੇ ਇਹਦੇ ਨਾਲ ਮੇਰੀ ਜਿਹੜੀ ਨੀਂਦ ਆ ਜੀ ਉਹ ਵੀ ਪੂਰੀ ਹੋ ਜਾਂਦੀ ਆ ਤੇ ਆਪਣਾ ਅੰਮ੍ਰਿਤ ਵੇਲਾ ਵੀ ਸੰਭਲ ਜਾਂਦਾ ਤੇ ਆਪਣੇ ਘਰ ਦੇ ਕੰਮ ਵੀ ਹੋ ਜਾਂਦੇ ਨੇ ਟਾਈਮ 'ਤੇ, ਹੈ ਨਾ। ਜੇ ਆਪਾਂ ਸਾਝਰੇ ਕੰਮ ਕਰਨ ਲੱਗਦੇ ਹਾਂ ਤਾਂ ਕੰਮ ਵੀ ਸਾਝਰੇ ਨਿਬੜ ਜਾਂਦੇ ਆ। ਤੇ ਮੇਰੀ ਇੱਕ ਆਦਤ ਹੈ, ਮੈਂ ਚਾਹੇ ਬਿਮਾਰ ਹੋਵਾਂ ਚਾਹੇ ਨਾ ਹੋਵਾਂ, ਮਤਲਬ ਮੈਂ ਆਪਦਾ ਕੰਮ ਆਪ ਹੀ ਕਰਕੇ ਖੁਸ਼ ਹਾਂ। ਇਹਦੇ ਡੈਡੀ ਨੇ ਕਾਫੀ ਵਾਰ ਮੈਨੂੰ ਕਿਹਾ ਵੀ ਸੀ, ਕਹਿੰਦੇ ਜਿਵੇਂ ਗੋਹਾ ਪੱਥਣ ਲਈ ਵੀ ਆਪਾਂ ਕੋਈ ਰੱਖ ਲੈਂਦੇ ਹਾਂ, ਪਰ ਮੈਂ ਹੀ ਨਹੀਂ ਮੰਨਦੀ। ਮੈਂ ਕਹਿੰਦੀ ਹਾਂ ਨਹੀਂ, ਤੇ ਵੀ ਜਿਹੜਾ ਆਪਾਂ, ਹੈ ਨਾ, ਵੀ ਅਗਲੇ ਨੂੰ ਦੇਵਾਂਗੇ ਉਹੀ ਆਪਣੇ ਘਰ ਦਾ ਖਰਚਾ ਪਾਣੀ ਚੱਲੂਗਾ, ਚਾਰ ਪੈਸੇ ਬਚਣਗੇ। ਕਿਉਂਕਿ ਦੇਖੋ ਇੱਦਾਂ ਹੀ ਘਰ ਜੁੜਦੇ ਆ, ਇੱਦਾਂ ਹੀ ਘਰ ਚੱਲਦੇ ਆ, ਹੈ ਨਾ। ਆਪਾਂ ਇੱਦਾਂ ਦੀਆਂ ਬਹੁਤ ਸਾਰੀਆਂ ਭੈਣਾਂ ਵੀ ਸ਼ਾਇਦ ਤੁਸੀਂ ਵੀ ਜਾਣਦੇ ਹੋਵੋਗੇ। ਜੇ ਤਾਂ ਦੇਖੋ ਆਪਾਂ ਨੌਕਰੀ ਕਰਦੇ ਹਾਂ ਫਿਰ ਤਾਂ, ਹੈ ਨਾ, ਚਲੋ ਆਪਾਂ ਕਿਸੇ ਤੋਂ ਕੰਮ ਕਰਾਉਣ ਦਾ ਫਾਇਦਾ ਹੈਗਾ, ਪਰ ਜੇ ਆਪਾਂ ਵਿਹਲੇ ਹਾਂ ਘਰੇ ਤਾਂ ਫਿਰ ਆਪਾਂ ਨੂੰ ਆਪਦੇ ਕੰਮ ਆਪ ਕਰਨਾ ਚਾਹੀਦੇ ਨੇ। ਪਰ ਕੁਝ ਕੁ ਭੈਣਾਂ ਨੂੰ ਆਪਾਂ ਜਾਣਦੇ ਹੁੰਦੇ ਹਾਂ ਜਿਹੜੇ ਘਰੇ ਚਾਹੇ ਵਿਹਲੇ ਹੋਣ, ਹੈ ਨਾ, ਫਿਰ ਵੀ ਉਹ ਜ਼ਿਆਦਾਤਰ ਰੋਟੀ ਪਾਣੀ ਵਾਲੇ ਰੱਖਦੇ ਆ। ਮੈਂ ਕਹਿੰਦੀ ਹਾਂ ਜੇ ਇੱਕ ਔਰਤ ਆਪਣੇ ਬੱਚਿਆਂ ਨੂੰ ਰੋਟੀ ਨਹੀਂ ਖਵਾ ਸਕਦੀ ਫਿਰ ਹੋਰ ਕੀ ਕਰੂਗੀ, ਹੈ ਨਾ। ਤੇ ਜ਼ਿਆਦਾਤਰ ਵੈਸੇ ਭੈਣਾਂ ਆਪਦਾ ਕੰਮ ਆਪ ਹੀ ਕਰਦੀਆਂ ਨੇ। ਕੁਝ ਕੁ ਹੁੰਦੀਆਂ, ਹੈ ਨਾ, ਵੀ ਜਿਹੜੇ ਕਹਿੰਦੇ ਆ ਵੀ ਨਹੀਂ ਅਸੀਂ ਹਾਈ ਫਾਈ ਹਾਂ ਜਾਂ ਅਸੀਂ ਤਾਂ ਜੀ ਨੌਕਰਾਂ ਚਾਕਰਾਂ ਤੋਂ ਕੰਮ ਕਰਾਉਂਦੇ ਹਾਂ। ਤੇ ਮੈਂ ਕਹਿੰਦੀ ਆਪਦੇ ਘਰ ਦੇ ਕੰਮ ਆਪ ਕਰਨੇ ਚਾਹੀਦੇ ਆ, ਇਹਦੇ ਨਾਲ ਆਪਣੀ ਸਿਹਤ ਵੀ ਠੀਕ ਰਹਿੰਦੀ ਆ ਤੇ ਨਾਲੇ ਆਪਾਂ ਆਪਦੀ ਸਾਫ਼ ਸਫਾਈ ਨਾਲ ਸਾਰਾ ਕੰਮ ਕਰਦੇ ਹਾਂ, ਹੈ ਨਾ, ਉਹਦੇ ਵਰਗੀ ਤਸੱਲੀ ਜਿਹੀ ਨਹੀਂ। ਮੈਂ ਤਾਂ ਇੱਕ ਵਾਰੀ ਕਿਸੇ ਤੋਂ ਕੱਪੜੇ ਧਵਾਏ ਸੀ, ਮੈਨੂੰ ਤਾਂ ਉਹਨਾਂ ਦੇ ਕੱਪੜੇ ਧੋਤੇ ਨਹੀਂ ਪਸੰਦ ਆਏ ਤੇ ਉਹ ਵੀ ਮੈਂ ਬਿਮਾਰ ਸੀ ਉਦੋਂ। ਤੇ ਮੈਂ ਤਾਂ ਮੁੜ ਕੇ ਬਿਮਾਰ ਹੋਵਾਂ ਚਾਹੇ ਜੋ ਮਰਜ਼ੀ ਹੋਵਾਂ, ਮੈਂ ਨਹੀਂ ਕਦੇ ਕਿਸੇ ਤੋਂ ਕੰਮ ਕਰਵਾਇਆ। ਕੰਮ ਠਹਿਰ ਕੇ ਭਾਵੇਂ ਕਰ ਲਾਂ, ਪਰ ਕਿਸੇ ਤੋਂ ਨਹੀਂ ਕਰਵਾਇਆ। ਤੇ ਲਓ ਜੀ, ਆਪਣੀ ਰੋਟੀ ਵੀ ਗਈ ਪੱਕ ਇੱਥੇ ਨਾਲ ਦੀ ਨਾਲ। ਤੇ ਹੁਣ ਇਹ ਤੋਂ ਬਾਅਦ ਨਾਲ ਦੀ ਨਾਲ ਹੀ ਮੈਂ ਜਿਹੜਾ ਹੈਗਾ ਗੈਸ ਚੁੱਲ੍ਹਾ ਵੀ ਸਾਫ਼ ਕਰਤਾ ਸੀ ਦੁਬਾਰੇ। ਤੇ ਮੇਰੀ ਦਾਦੀ ਜੀ ਨੇ ਮੈਨੂੰ ਇਹ ਚੀਜ਼ ਸਿਖਾਈ ਸੀ, ਕਹਿੰਦੇ ਹਮੇਸ਼ਾ ਕੰਮ ਕਰਨ ਤੋਂ ਬਾਅਦ, ਰੋਟੀ ਲਾਹੁਣ ਤੋਂ ਬਾਅਦ ਆਥਣੇ ਦੁਬਾਰਾ ਗੈਸ ਚੁੱਲ੍ਹਾ ਜ਼ਰੂਰ ਸਾਫ਼ ਕਰਨਾ ਚਾਹੀਦਾ, ਨਹੀਂ ਤਾਂ ਫਿਰ, ਹੈ ਨਾ, ਜਿਵੇਂ ਕਾਕਰੋਚ ਵਗੈਰਾ ਹੁੰਦੇ ਆ ਨਾ ਉਹ ਜਾਂ ਕੀੜੇ ਪਤੰਗੇ ਉਹ ਆਉਂਦੇ ਨੇ, ਹੈ ਨਾ, ਆਟਾ ਵਗੈਰਾ ਚੱਟਣ। ਸੋ ਤਾਂ ਕਰਕੇ ਰਸੋਈ ਦੇ ਵਿੱਚ ਜੇ ਆਪਾਂ ਰਸੋਈ ਨੂੰ ਸਾਫ਼ ਕਰਕੇ ਸੌਂਈਏ ਰਾਤ ਨੂੰ ਤਾਂ ਬਰਕਤ ਵੀ ਘਰ ਵਿੱਚ ਵੱਧਦੀ ਆ।
ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਬਾਕੀ ਇਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।